ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਅੰਮ੍ਰਿਤਸਰ ਛੇਹਰਟਾ, ਬਸੰਤ ਪੰਚਮੀਂ ਦਾ ਮੇਲਾ ਲੱਗਾ ਜੀ। ਮੇਲਾ ਪੂਰਾ ਭਰਿਆ, ਪਤੰਗਬਾਜ਼ੀ ਵੀ ਪੂਰੀ ਹੋ ਰਹੀ ਆ, ਵਾਜੇ ਬੂਜੇ ਵੀ ਪੂਰੇ ਵੱਜ ਰਹੇ ਆ। ਅੰਸ਼ਦੀਪ ਆਇਆ ਮੇਲਾ ਵੇਖਣ।
ਘੜੀ ਕਿਤੇ ਮੂੰਹ ਬਾਹਰ ਨਿਕਲੀ ਜਾਂਦਾ ਬੁੱਧਵਾਰ।
ਸਤਿ ਸ੍ਰੀ ਅਕਾਲ ਜੀ, ਲਾਈਵ ਹੋ ਚੁੱਕੇ ਆ। ਅੱਜ ਆਏ ਆ ਮੇਲਾ ਬਸੰਤ ਪੰਚਮੀਂ ਦਾ ਛੇਹਰਟੇ। ਬਸੰਤ ਪੰਚਮੀਂ ਦਾ ਮੇਲਾ ਟਾਈਮ ਹੋ ਚੁੱਕਿਆ ਘੱਟੋ ਘੱਟ ਮੇਰੇ ਖਿਆਲ ਸਵਾ ਛੇ, ਸਾਢੇ ਛੇ ਦਾ, ਤੇ ਪੂਰਾ ਮੇਲਾ ਭਰਿਆ ਪਿਆ ਵਾ। ਸਵੇਰ ਦਾ ਤੇ ਬਹੁਤ ਭਰਿਆ ਸੀ, ਸਵੇਰੇ ਤਾਂ ਲੰਘਣ ਨੂੰ ਰਾਹ ਨਹੀਂ ਸੀ। ਤੇ ਅੰਸ਼ਦੀਪ ਕੀ ਆ, ਝੂਲੇ ਲੈ ਲੈਣੇ ਪਹਿਲਾਂ, ਬਾਬਾ ਜੀ ਦੇ ਮੱਥਾ ਤੇ ਟੇਕ ਲਈਏ। ਅੰਸ਼ ਅੰਸ਼ ਸਭ ਤੋਂ ਪਹਿਲਾਂ ਝੂਲੇ। ਆਪਾਂ ਆਏ ਆ ਜੀ ਮੇਲੇ ਤੇ, ਬਸੰਤ ਪੰਚ ਬਸੰਤ ਪੰਚਮੀਂ ਦੇ ਮੇਲੇ ਪਹੁੰਚੇ ਆ ਜੀ ਛੇਹਰਟਾ। ਵੇਖੋ ਜੀ, ਪੂਰਾ ਮੇਲਾ ਭਰਿਆ, ਪਤੰਗਬਾਜ਼ੀ ਵੀ ਪੂਰੀ ਹੋਈ ਅੱਜ ਇੱਥੇ, ਤੇ ਮੇਲਾ ਲੱਗਾ ਜੀ ਛੇਹਰਟੇ। ਇਹ ਅਜੇ ਆਪਾਂ ਐਂਟਰੀ ਕੀਤੀ ਆ, ਅਜੇ ਕਾਫੀ ਲੰਮਾ ਪੈਂਡਾ ਵਾ ਹੋਰ, ਤੁਹਾਨੂੰ ਸਾਰਾ ਦਿਖਾਉਂਦੇ ਆ। ਹਾਂਜੀ ਹਾਂਜੀ, ਅੰਸ਼ ਕਹਿ ਰਿਹਾ ਜੇ ਝੂਲੇ ਲੈਣੇ ਆ, ਝੂਲੇ ਲੈਣੇ ਆ, ਝੂਲੇ ਬਾਅਦ ਚ ਲੈਣੇ ਆ, ਬਾਅਦ ਚ ਲੈਣੇ ਝੂਲੇ, ਪਹਿਲਾਂ ਮੱਥਾ ਟੇਕ ਕੇ। ਇਦਾਂ ਨਹੀਂ, ਪਹਿਲਾਂ ਪੁੱਤ ਮੱਥਾ ਟੇਕ ਕੇ। ਲਓ ਜੀ, ਅੰਸ਼ ਕਹਿੰਦਾ ਝੂਲੇ ਲੈਣੇ ਆ ਟ੍ਰੇਨ ਤੇ। ਆਣ ਆਣ ਕੇ ਲੈਣੇ ਪੁੱਤ। ਚਲੋ ਆਣ ਕੇ ਲੈਣੇ ਅੰਸ਼, ਪਹਿਲਾਂ ਬਾਬਾ ਜੀ ਦੇ ਮੱਥਾ ਟੇਕੀਏ ਪੁੱਤ।
ਪੂਰਾ ਇੰਜੋਏ ਕੀਤਾ ਜਾ ਰਿਹਾ, ਫਨ ਕੀਤਾ ਜਾ ਰਿਹਾ ਬੱਚਿਆਂ ਵੱਲੋਂ। ਮੇਲਾ ਪੂਰਾ ਭਰਿਆ ਜੀ, ਪਤੰਗਬਾਜ਼ੀ ਵੀ ਪੂਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪਤੰਗਬਾਜ਼ੀ ਅਜੇ ਵੀ ਹੋ ਰਹੀ ਆ। ਅੰਸ਼ ਕਹਿ ਰਿਹਾ ਜੀ ਝੂਲੇ ਲੈਣੇ ਆ, ਪਰ ਮੱਥਾ ਟੇਕਣ ਤੋਂ ਬਾਅਦ ਝੂਲੇ ਦਵਾਵਾਂਗੇ। ਛੇਹਰਟਾ ਬਸੰਤ ਪੰਚਮੀਂ ਦਾ ਮੇਲਾ, ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਜੀ। ਕੋਈ ਆਈਸਕ੍ਰੀਮ ਖਾ ਰਿਹਾ, ਕੋਈ ਕੱਪੜੇ ਖਰੀਦ ਰਿਹਾ, ਕੋਈ ਕੱਪ ਖਰੀਦ ਰਿਹਾ, ਕੋਈ ਟਰੇਆਂ ਖਰੀਦ ਰਿਹਾ, ਕੋਈ ਸੋਡੇ ਪੀ ਰਿਹਾ।
ਫਲੇਵਰ ਪੀਓ, ਕੋਲਾ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ice cream softie, ice cream softie.
ਇਧਰ ਕੱਪੜਿਆਂ ਦੀ ਸੇਲ ਲੱਗੀ ਜੇ,
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, Ice cream softie, ice cream softie.
ਪੰਜਾਹ ਪੰਜਾਹ ਰੁਪਈਏ ਸੇਲ, ਵੀਹ ਵੀਹ ਰੁਪਈਏ ਸੇਲ, ਪੰਜਾਹ ਪੰਜਾਹ ਰੁਪਈਏ ਸੇਲ। ਵੇਖੋ ਜੀ ਮੇਲਾ ਪੂਰਾ ਭਰਿਆ ਜੀ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ ਸੌਫਟੀ।
ਉਹ ਪਤੰਗਬਾਜ਼ੀ ਹੋ ਰਹੀ ਆ। ਕੁਲਫੀਆਂ ਖਾਓ ਜੀ, ਕਦੋਂ ਆਵਾਜ਼ਾਂ ਆ ਰਹੀਆਂ ਕੁਲਫੀਆਂ ਖਾਓ ਜੀ, ਕਦੇ ਕੋਈ ਆਵਾਜ਼ਾਂ ਆ ਰਹੀਆਂ, ਕਦੇ ਕੋਈ ਆਵਾਜ਼ਾਂ ਆ ਰਹੀਆਂ। ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਆ। ਪਤੰਗਬਾਜ਼ੀਆਂ ਵੀ ਹੋ ਰਹੀਆਂ, ਮੇਲਾ ਪੂਰਾ ਭਰਿਆ ਜੀ। ਮੰਡੀਰ ਵੀ ਮੱਛਰੀ ਪਈ ਆ।
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਬਾਕੀ ਗੁਰੂ ਘਰ ਆਓ, ਸ਼ਰਧਾ ਨਾਲ ਆਓ, ਪਾਤਸ਼ਾਹ ਦੇ ਦਰਸ਼ਨ ਕਰੋ।
ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਇਧਰ ਵੇਖੋ ਬੀਬੀਆਂ ਦੇ ਕਾਂਟੇ ਝੁਮਕੇ, ਜੇਕਰ ਕੋਈ ਲੇਡੀ ਦੇਖ ਰਹੀ ਹੈ ਤਾਂ ਦੇਖੋ ਜੀ ਝੁਮਕੇ ਵੇਖੋ ਕੰਨਾਂ ਦੇ,
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ice cream softie, ice cream softie.
ਵਾਹ ਜੀ ਵਾਹ। ਬਹੁਤ ਤਰ੍ਹਾਂ ਦੇ ਝੁਮਕੇ ਨੇ, ਲੇਡੀਜ਼ ਝੁਮਕੇ, ਬਹੁਤ ਤਰ੍ਹਾਂ ਦੇ ਝੁਮਕੇ ਲੱਗੇ ਹੋਏ ਆ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਦੇਖੋ ਕਿੱਡੇ ਸੋਹਣੇ ਸੋਹਣੇ ਸੈੱਟ ਆ,
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਕਿੱਡੇ ਸੋਹਣੇ ਸੋਹਣੇ ਸੈੱਟ ਲੱਗੇ ਹੋਏ ਆ।
ਆਓ ਭੈਣ ਜੀ, ਆਓ ਭਾਜੀ, ice cream softie, ice cream softie. ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ।
ਪੂਰਾ ਪੂਰਾ ਮੇਲਾ ਫਨ ਕੀਤਾ ਜਾ ਰਿਹਾ। ਕਾਈਟ ਆ, ਗੁੱਡੀਆਂ ਵੀ, ਪਤੰਗਾਂ ਬਾਜੀ, ਪੂਰੀ ਪਤੰਗਬਾਜੀ ਚੱਲ ਰਹੀ ਆ। ਆਹ ਵੀਰ ਝਾਂਗਾ ਫੜੀ ਫਿਰਦਾ ਗੁੱਡੇ ਲੁੱਟਣ ਨੂੰ। ਆਹ ਵੇਖੋ ਝਾਂਗਾ ਫੜੀ ਫਿਰਦਾ ਗੁੱਡੇ ਲੁੱਟਣ ਨੂੰ।
ਆਈਸਕ੍ਰੀਮ ਖਾਓ।
ਵੇਖੋ ਜੀ, ਮੇਲਾ ਪੂਰਾ ਭਰਿਆ ਜੀ। ਇੱਧਰ ਤੁਹਾਨੂੰ ਵਿਖਾਉਂਦੇ ਆ ਪਤੰਗਬਾਜ਼ੀ ਜਿੱਧਰ ਹੋ ਰਹੀ ਹੈ। ਇੱਧਰ ਪਤੰਗਬਾਜ਼ੀ ਹੋ ਰਹੀ ਹੈ ਦੇਖੋ, ਤੇ ਸਾਰੇ ਇੱਧਰ ਪਤੰਗਬਾਜ਼ੀ ਸ਼ਰਤਾਂ ਲਾ ਲਾ ਪਤੰਗਾਂ ਉਡਾ ਰਹੇ ਨੇ। ਇੱਧਰ ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਉਧਰ ਝੂਲੇ ਲੱਗੇ ਆ ਜੀ। ਮੇਲਾ ਪੂਰਾ ਭਰਿਆ ਜੀ। ਕਿੱਥੇ ਜਾਣਾ? ਅੰਦਰ ਜਾਣਾ ਵਾ? ਚੱਲਦੇ ਅੰਦਰ, ਆਉਂਦੀ ਜਾਣਾ। ਚਲੋ ਆ ਜਾਓ। ਲਓ ਜੀ, ਪਰਸਾਂ ਦੀਆਂ ਸੇਲਾਂ। ਉਹ ਵੇਖੋ ਟੈਡੀ ਕਿੱਡੇ ਸੋਹਣੇ ਸੋਹਣੇ ਜੀ ਸੇਲਾਂ ਦੇ। ਵਾਹ ਜੀ ਵਾਹ, ਵੇਖੋ ਕਿੱਡੇ ਸੋਹਣੇ ਸੋਹਣੇ ਟੈਡੀਆਂ ਦੀਆਂ ਸੇਲਾਂ। ਵਾਹ, ਡੇਢ ਸੌ ਰੁਪਏ ਸੇਲ, ਜਿਹੜਾ ਮਰਜ਼ੀ ਲੈ ਲਓ। ਕੱਛੂ ਕੁੰਮਾ ਡੇਢ ਸੌ ਦਾ। ਡੋਰੀਮੋਨ, ਡੋਰੀਮੋਨ ਡੇਢ ਸੌ ਦਾ। ਪਿੱਕੂ, ਪਿੱਕੂ ਇਹ ਲੈਣਾ ਹੈ? ਟੈਡੀ ਵੱਡਾ ਵੀ ਹੈਗਾ, ਛੋਟਾ ਵੀ ਹੈਗਾ, ਵਾਧੂ ਟੈਡੀ ਹੈਗੇ ਆ। ਵਾਹ ਜੀ ਵਾਹ, ਵੇਖੋ ਤੋਤਾ ਵੀ ਹੈਗਾ ਅੰਸ਼, ਪੈਰਟ ਵੀ। ਵਾਓ। ਆਓ ਪਹਿਲਾਂ ਮੱਥਾ ਟੇਕੀਏ, ਫਿਰ ਤੈਨੂੰ ਆਉਣ ਲੱਗੇ ਫਿਰ ਅੰਦਰ ਕਿੱਥੇ ਲੈ ਕੇ ਜਾਵਾਂਗੇ? ਬਾਬਾ ਜੀ ਨੇ ਲੈ ਲੈਣੇ ਫਿਰ ਅੰਦਰ। ਆਉਣ ਲੱਗੇ ਲੈਣੇ ਆਪਾਂ, ਹੈ ਠੀਕ ਹੈ? ਆਉਣ ਲੱਗੇ ਆਪਾਂ ਤੈਨੂੰ ਲੈ ਕੇ ਦਿੰਦੇ, ਨਾਰਾਜ਼ ਨਹੀਂ ਹੋਣਾ। ਆਉਣ ਲੱਗੇ ਤੈਨੂੰ ਸਾਰਾ ਕੁਝ ਦਵਾਵਾਂਗੇ। ਛੇਹਰਟਾ ਸਾਹਿਬ ਬਸੰਤ ਪੰਚਮੀਂ ਦਾ ਮੇਲਾ ਜੀ, ਮੇਲਾ ਪੂਰਾ ਭਰਿਆ ਜੀ ਪਾਤਸ਼ਾਹ ਦੇ ਦਰ ਤੇ। ਵੇਖੋ ਜੀ, ਮੇਲਾ ਪੂਰਾ ਭਰਿਆ, ਟੋਆਏ, ਟੈਡੀ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਖਰੀਦੋ ਫਰੋਖਤ ਵੀ ਪੂਰੀ ਕੀਤੀ ਜਾ ਰਹੀ ਆ ਸੰਗਤਾਂ ਵੱਲੋਂ।
ਆਓ ਭੈਣ ਜੀ, ਆਓ ਭਾਜੀ, ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਪੂਰਾ ਮੇਲਾ ਭਰਿਆ ਜੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ।
ਆਓ ਭੈਣ ਜੀ,
ਬਾਬਾ ਜੀ ਦੇ ਲਾਈਵ ਹੋਏ ਆ ਛੇਹਰਟਾ ਸਾਹਿਬ ਪੰਚਮੀ ਤੇ ਜੀ।
ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ।
ਸਪੀਕਰ ਲਾਏ ਆ ਚੌਦਾਂ ਤਰ੍ਹਾਂ ਦੇ ਠੰਡੇ ਆ ਇਹ। ਪਤੰਗਬਾਜ਼ੀਆਂ ਹੋ ਰਹੀਆਂ, ਝੂਲੇ ਚੱਲ ਰਹੇ ਆ। ਝੂਲੇ ਵਾਲੇ ਪਾਸੇ ਤੁਹਾਨੂੰ ਲੈ ਕੇ ਜਾਂਦੇ ਆ। ਲਾਈਵ ਕਰਦੇ ਆ ਆਪਾਂ ਇੱਥੇ ਹੀ ਬੰਦ, ਤੇ ਦੁਬਾਰਾ ਫੇਰ ਲਾਈਵ ਹੋਵਾਂਗੇ। ਦਰਬਾਰ 'ਚ ਦਰਸ਼ਨ ਕਰ ਲਈਏ, ਦਰਸ਼ਨ ਕਰਨ ਤੋਂ ਬਾਅਦ ਲਾਈਵ ਹੋਵਾਂਗੇ ਜੀ। ਇੱਧਰ ਸਕੂਟਰ ਸਟੈਂਡ ਆ। ਆ ਵੇਖੋ ਕੀ ਲੈਣਾ? ਆ ਜਾ ਅੰਸ਼। ਵੇਖੋ ਜੀ ਝੂਲਿਆਂ ਵਾਲੇ ਪਾਸੇ ਕਿੰਨਾ ਰਸ਼ ਆ, ਬੱਲੇ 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 ਬੱਲੇ।
ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ, ਸੌਫਟੀ।